ਤੇ ਮੇਰਾ ਪਤੀ ਮਹਿਕਦੀਪ ਸਿੰਘ ਚੌਦਾਂ ਜੂਨ ਨੂੰ ਰਾਤ ਅੱਠ ਵਜੇ ਨਾਲ ਘਰ ਆਇਆ। ਉਹ ਛੇ ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਰਾਮਦਾਸ ਕਿਰਪਾ ਕਰੇ। ਤੁਸੀਂ ਸਾਰੇ ਮੇਰੇ ਸਾਥ ਸਾਥ ਦਿਓ।
ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਗਏ, ਘਰ ਆਏ ਆ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ, ਭਾਗੋਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ। ਬਾਬਾ ਜੀ ਉੱਥੇ ਪੂਰੇ ਹੋ ਗਏ। ਮਹਿਕਦੀਪ ਸਿੰਘ, ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ ਪੰਜ ਸਾਲ ਨੌਕਰੀ ਹੋਈ ਮਹਿਕਦੀਪ ਸਿੰਘ ਦੀ।
ਤੇ ਮੇਰਾ ਪਤੀ ਮਹਿਕਦੀਪ ਸਿੰਘ ਚੌਦਾਂ ਜੂਨ ਨੂੰ ਰਾਤ ਅੱਠ ਵਜੇ ਨਾਲ ਘਰ ਆਇਆ। ਉਹ ਛੇ ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਰਾਮਦਾਸ ਕਿਰਪਾ ਕਰੇ। ਤੁਸੀਂ ਸਾਰੇ ਮੇਰੇ ਸਾਥ ਸਾਥ ਦਿਓ।
ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਗਏ, ਘਰ ਆਏ ਆ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ, ਭਾਗੋਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ। ਬਾਬਾ ਜੀ ਉੱਥੇ ਪੂਰੇ ਹੋ ਗਏ। ਮਹਿਕਦੀਪ ਸਿੰਘ, ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ ਪੰਜ ਸਾਲ ਨੌਕਰੀ ਹੋਈ ਮਹਿਕਦੀਪ ਸਿੰਘ ਦੀ।
ਤੇ ਮੇਰਾ ਪਤੀ ਮਹਿਕਦੀਪ ਸਿੰਘ ਚੌਦਾਂ ਜੂਨ ਨੂੰ ਰਾਤ ਅੱਠ ਵਜੇ ਨਾਲ ਘਰ ਆਇਆ। ਉਹ ਛੇ ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ।
ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਰਾਮਦਾਸ ਕਿਰਪਾ ਕਰਨ। ਤੁਸੀਂ ਸਾਰੇ ਮੇਰੇ ਸਾਥ ਦਾ ਸਾਥ ਦਿਓ।
ਅੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਗਏ, ਘਰ ਆਏ ਆ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ, ਭਾਗਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ, ਬਾਬਾ ਜੀ ਉੱਥੇ ਪੂਰੇ ਹੋ ਗਏ। ਮਹਿਕਦੀਪ ਸਿੰਘ ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ ਪੰਜ ਸਾਲ ਨੌਕਰੀ ਹੋਈ ਮਹਿਕਦੀਪ ਸਿੰਘ ਦੀ।